ਪੰਜਾਬ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪ੍ਰਵਾਸੀ ਪਰਿਵਾਰ ਦੀ ਇੱਕ 4 ਸਾਲਾ ਨਾਬਾਲਗ ਲੜਕੀ ਦੇ ਨਾਲ ਮੰਦਭਾਗੀ ਘਟਨਾ ਵਾਪਰੀ ਹੈ। ਯਾਨੀ ਕਿ ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਹੈ। ਇਹ ਪ੍ਰਵਾਸੀ ਪਰਿਵਾਰ ਰਾਜਪੁਰਾ ਦੇ ਇੱਕ ਪਿੰਡ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਹੈ ਤੇ ਜਿਸ ਤੋਂ ਬਾਅਦ ਘਰ ਦੇ ਵਿੱਚ ਪਤਨੀ ਤੇ ਪਤੀ ਦੋਨੋਂ ਹੀ ਜੋ ਹੈ ਉਹ ਕੰਮ ਤੇ ਚਲੇ ਗਏ ਤੇ ਪਿੱਛੇ ਜੋ ਬੱਚੀ ਘਰ ਦੇ ਵਿੱਚ ਸੀਗੀ ਤੇ ਜਿਸ ਤੋਂ ਬਾਅਦ ਨਾਲ ਹੀ ਕਮਰੇ ਦੇ ਵਿੱਚ ਰਹਿ ਰਹੇ ਇੱਕ 18 ਸਾਲ ਦੇ ਨੌਜਵਾਨ ਨੇ ਘਟੀਆ ਹਰਕਤ ਕੀਤੀ ਹੈ। ਉਸ 4 ਸਾਲ ਦੀ ਬੱਚੀ ਨੂੰ ਕਿਸੇ ਬਹਾਨੇ ਆਪਣੇ ਨਾਲ ਲੈ ਗਿਆ ਤੇ ਉਸ ਦੇ ਨਾਲ ਕਮਰਾ ਬੰਦ ਕਰਕੇ ਜਬਰ ਜਨਾਹ ਕੀਤਾ ਹੈ। ਸ਼ਰਮਸਾਰ ਕਰ ਦੇਣ ਵਾਲੀ ਇੱਕ ਘਟਨਾ ਜਿਹੜੀ ਆ ਪੰਜਾਬ ਦੇ ਵਿੱਚ ਵਾਪਰੀ ਹੈ। ਇਸ ਤੋਂ ਬਾਅਦ ਦੱਸ ਦਈਏ ਕਿ ਜਦੋਂ ਪਰਿਵਾਰਕ ਮੈਂਬਰ ਘਰ ਵਾਪਸ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੀ ਬੱਚੀ ਘਰ ਨਹੀਂ ਹੈਗੀ ਹੈ। ਤਾਂ ਜਦੋਂ ਫਿਰ ਆਂਢ ਗੁਆਂਢ ਦੇਖਿਆ ਜਾਂਦਾ ਹੈ, ਨਾਲ ਦੇ ਕਮਰੇ ਦੇ ਵਿੱਚ ਦਰਵਾਜ਼ਾ ਬੰਦ ਸੀ, ਉਹਨਾਂ ਨੇ ਖਟਖਟਾਇਆ ਤਾਂ ਉਸ ਨੌਜਵਾਨ ਨੇ ਨਹੀਂ ਖੋਲ੍ਹਿਆ ਤੇ ਤਾਕੀ ਥਾਣੀ ਜਦ ਉਹਨਾਂ ਨੇ ਦੇਖਿਆ ਤਾਂ ਉਹ ਨੌਜਵਾਨ ਘਟੀਆ ਹਰਕਤ ਉਹਨਾਂ ਦੀ ਬੱਚੀ ਦੇ ਨਾਲ ਕਰ ਰਿਹਾ ਸੀ, ਜਿਸ ਤੋਂ ਬਾਅਦ ਮਾਪੇ ਬੇਹੱਦ ਹੈਰਾਨ ਹੋਏ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਹ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਕੀਤੀ ਹੈ। ਯਾਨੀ ਕਿ ਇੱਕ ਮੰਦਭਾਗੀ ਘਟਨਾ ਜਿਹੜੀ ਆ ਪ੍ਰਵਾਸੀ ਪਰਿਵਾਰ ਦੇ ਨਾਲ ਜਿਹੜੇ ਨੇ ਉਹ ਵਾਪਰ ਚੁੱਕੀ ਹੈ। ਯਾਨੀ ਕਿ ਇਹ ਪ੍ਰਵਾਸੀ ਪਰਿਵਾਰ ਜਿਹੜਾ ਸੀ ਉਹ ਮਜ਼ਦੂਰੀ ਕਰਦਾ ਸੀਗਾ, ਮਿਹਨਤ ਮੁਸ਼ੱਕਤ ਕਰਦਾ ਸੀ ਤੇ ਉਹਨਾਂ ਦੀ ਇੱਕ 4 ਸਾਲ ਦੀ ਮਾਸੂਮ ਬੱਚੀ ਜੋ ਕਿ ਘਰ ਦੇ ਵਿੱਚ ਸੀਗੀ, ਪਰ ਇੱਕ 18 ਸਾਲ ਦੇ ਨੌਜਵਾਨ ਨੇ ਉਸ ਨਾਲ ਇੱਕ ਘਟੀਆ ਹਰਕਤ ਕੀਤੀ ਹੈ। ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਆਏ ਦਿਨ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ, ਜਿੱਥੇ ਕਿ ਬੱਚਿਆਂ ਨੂੰ, ਕਈ ਔਰਤਾਂ ਨੂੰ ਆਪਣੀਆਂ ਇਸ ਦਰਿੰਦਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਦਿਲ ਨੂੰ ਦਹਿਲਾ ਦੇਣ ਵਾਲੀ ਇੱਕ ਘਟਨਾ ਜਿਹੜੀ ਵਾਪਰੀ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਹੁਣ ਪੁਲਿਸ ਜੋ ਹੈ ਉਹ ਇਨਸਾਫ ਜਿਹੜੀ ਆ ਮਾਪਿਆਂ ਨੂੰ ਦਵਾਵੇਗੀ, ਪਰ ਇਹ ਦਰਿੰਦੇ ਇਹ ਘਟੀਆ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ ਨੇ। ਤਾਂ ਮਾਸੂਮ ਛੋਟੇ ਬੱਚੇ ਤਾਂ ਨਾ ਹੀ ਆਪਣੇ ਘਰਾਂ 'ਚ ਸੁਰੱਖਿਅਤ ਨੇ ਤੇ ਨਾ ਹੀ ਬਾਹਰ। ਤੇ ਆਖਰਕਾਰ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਘਟੀਆ ਕਰਤੂਤ ਜਿਹੜੀ ਇੱਕ 18 ਸਾਲ ਦੇ ਨੌਜਵਾਨ ਨੇ ਇੱਕ ਮਾਸੂਮ 4 ਸਾਲ ਦੀ ਬੱਚੀ ਦੇ ਨਾਲ ਕੀਤੀ ਹੈ। ਹਾਲਾਂਕਿ ਹੁਣ ਤੁਸੀਂ ਆਪਣੇ ਬੱਚਿਆਂ ਦਾ ਖਾਸਾ ਧਿਆਨ ਰੱਖੋ, ਕਿਸੇ ਆਂਢ ਗੁਆਂਢ ਦੇ ਉੱਤੇ ਵੀ ਯਕੀਨ ਨਾ ਕਰੋ ਤੇ ਕਿਸੇ ਵੀ ਆਪਣੇ ਰਿਸ਼ਤੇਦਾਰ ਤੇ ਵੀ ਯਕੀਨ ਨਾ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਤੇ ਯਕੀਨ ਕਰਨਾ ਔਖਾ ਹੋ ਜਾਂਦਾ ਹੈ। ਤੁਹਾਡੇ ਬੱਚੇ ਤੁਹਾਡੀ ਇੱਕ ਸੁਰੱਖਿਆ ਦੇ ਲਈ ਨੇ, ਤੁਸੀਂ ਇਹਨਾਂ ਦੀ ਆਪ ਸਾਂਭ ਸੰਭਾਲ ਕਰੋ, ਕਿਉਂਕਿ ਇੱਥੇ ਬਹੁਤ ਸਾਰੇ ਅਜਿਹੇ ਲੋਕ ਰਹਿੰਦੇ ਨੇ ਜਿਹੜੇ ਕਿ ਬੱਚਿਆਂ ਨੂੰ, ਵੱਡਿਆਂ ਨੂੰ ਆਪਣੀ ਦਰਿੰਦਗੀ ਦਾ ਸ਼ਿਕਾਰ ਬਣਾਉਂਦੇ ਨੇ। ਇਸੇ ਤਰੀਕੇ ਦੇ ਨਾਲ ਇੱਕ ਮਾਸੂਮ 4 ਸਾਲ ਦੀ ਬੱਚੀ ਨੂੰ ਨਾਲ ਦੇ ਕਮਰੇ ਤੇ ਰਹਿਣ ਵਾਲੇ 18 ਸਾਲ ਦੇ ਨੌਜਵਾਨ ਨੇ ਆਪਣੀ ਇਸ ਹਵਸ ਦਾ ਸ਼ਿਕਾਰ ਬਣਾਇਆ। ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਜਦ ਮਾਪੇ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰ ਉਹਨਾਂ ਦੀ ਧੀ ਨਾਲ ਕੀ ਹੋ ਗਿਆ। ਮਾਪਿਆਂ ਤੇ ਕੀ ਬੀਤੀ ਹੋਵੇਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਸ ਕਰਕੇ ਆਪਣੇ ਬੱਚਿਆਂ ਦਾ ਖਾਸਾ ਧਿਆਨ ਰੱਖੋ, ਕਿਸੇ ਦੇ ਉੱਤੇ ਯਕੀਨ ਨਾ ਕਰੋ ਤੇ ਬਿਲਕੁਲ ਭੁੱਲ ਕੇ ਵੀ ਕਿਸੇ ਦੇ ਘਰ ਦੇ ਵਿੱਚ ਆਪਣੇ ਬੱਚੇ ਨੂੰ ਨਾ ਭੇਜੋ। ਇਸ ਵੀਡੀਓ ਨੂੰ, ਇਸ ਖਬਰ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ ਤਾਂ ਕਿ ਮਾਪਿਆਂ ਨੂੰ ਵੀ ਇਨਸਾਫ ਮਿਲੇ ਤੇ ਅਜਿਹੇ ਦਰਿੰਦੇ ਲੋਕਾਂ ਨੂੰ, ਅਜਿਹੇ ਨੌਜਵਾਨਾਂ ਨੂੰ ਸਜ਼ਾ ਮਿਲੇ, ਜਿਸ ਤੋਂ ਬਾਅਦ ਉਹ ਕਦੇ ਕਿਸੇ ਨਾਲ ਅਜਿਹਾ ਕੁਝ ਕਰਨ ਬਾਰੇ ਨਾ ਸੋਚਣ।